ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਸੋਹਣੀ ਸ਼ਾਲ ਦੀ ਵੈਰਾਈਟੀ। 550 ਤੋਂ ਲੈ ਕੇ 1100 ਤੱਕ ਸ਼ਾਲ ਹੋਣਗੇ। ਬਹੁਤ ਸੋਹਣੇ ਸ਼ਾਲ ਨੇ ਤੇ ਤੁਸੀਂ ਦੇਖੋ, ਇੰਜੋਏ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਹੀ ਰਹੇਗਾ ਤੇ ਬਾਕੀ ਸੇਲ ਵਾਲੀ ਵੀਡੀਓ ਵੀ ਆ ਰਹੀ ਹੈ ਔਰ ਹੋਰ ਵੀ ਇੱਕ ਵੀਡੀਓ, ਇੱਕ 7 ਵਜੇ ਆਉਂਦੀ ਹੈ, ਇੱਕ 8 ਵਜੇ ਆਉਂਦੀ ਹੈ। ਸਾਰੇ ਜਾਣੇ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਔਰ ਆਪਣੇ ਸੋਹਣੇ ਸੋਹਣੇ ਕਮੈਂਟ ਵੀ ਸਾਨੂੰ ਕਰਿਆ ਕਰੋ ਤੇ ਜਿਨ੍ਹਾਂ ਕੋਲ ਪਾਰਸਲ ਪਹੁੰਚ ਜਾਂਦੇ ਨੇ, ਉਹ ਆਪਣਾ ਫੀਡਬੈਕ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਸ਼ਾਲ ਆਪਾਂ। ਪਹਿਲਾਂ ਤੇ ਆਏਗਾ ਜੀ ਇਹ ਵਾਲਾ ਸ਼ਾਲ ਕੁੱਲੂ ਪੱਟੀ ਦਾ, ਠੀਕ ਹੈ। ਇਹਦੇ ਨਾਲ ਦੇ ਵੀ ਆਪਾਂ ਇੱਕ ਵੀਡੀਓ 'ਚ ਦਿਖਾਏ ਹੋਏ ਸੀ ਸ਼ਾਲ, ਬਹੁਤ ਪਸੰਦ ਕੀਤੇ ਸੀ, ਸਾਰੇ ਸੇਲ ਹੋ ਗਏ ਸੀ। ਤੇ ਹਲੋ, ਇੱਕ ਵਾਰੀ ਫਿਰ ਤੋਂ ਆਪਾਂ ਲੈ ਕੇ ਆ ਗਏ ਹਾਂ ਇਹ ਵਾਲੇ ਸ਼ਾਲ, ਠੀਕ ਹੈ। ਇਹ ਖੁੱਲਾ ਡੁੱਲਾ ਸ਼ਾਲ ਆਊਗਾ। ਹਲੋ ਜੀ, ਠੀਕ ਹੈ। ਇਹ ਕੈਸ਼ਮੀ ਲਾਨ ਦੇ ਨਹੀਂ ਆ ਸ਼ਾਲ। ਮੈਨੂੰ ਬੜੀਆਂ ਭੈਣਾਂ ਪੁੱਛਦੀਆਂ ਕਿ ਕੈਸ਼ਮੀ ਲਾਨ ਦੇ, ਕੈਸ਼ਮੀ ਲਾਨ ਥੋੜਾ ਇਸ ਤਰ੍ਹਾਂ ਦਾ ਫੈਬਰਿਕ ਹੁੰਦਾ ਹੈ ਕਿ ਜਿਹਨੂੰ ਆਪਾਂ ਨੂੰ ਥੋੜਾ ਫੜਦਿਆਂ ਸਾਰ ਹੀ ਨਿੱਘ ਆਊਗਾ। ਇਹ ਵੀ ਸ਼ਾਲ ਗਰਮ ਚ ਨੇ, ਬਹੁਤ ਸੋਹਣੇ ਨੇ, ਪਰ ਜੇ ਆਪਾਂ ਇਹਨਾਂ ਨੂੰ ਕਹੀਏ ਪਿਓਰ ਚ ਨੇ ਜਾਂ ਪਿਓਰ ਦੇ ਸ਼ਾਲ ਨੇ, ਤੇ ਨਹੀਂ, ਨਾਰਮਲ ਸ਼ਾਲ ਨੇ, ਬਹੁਤ ਸੋਹਣੇ। ਥੋੜਾ ਇੱਥੇ ਉੱਥੇ ਜਾਣਾ ਹੈ ਤਾਂ ਵੀ ਬਹੁਤ ਸੋਹਣੇ ਲੱਗਦੇ ਨੇ ਤੇ ਬੁੱਕਲ ਬੱਕਲ ਸੋਹਣੀ ਵੱਜ ਜਾਂਦੀ ਹੈ। ਬਾਕੀ ਸਾਰੇ ਸੂਟਾਂ ਦੇ ਨਾਲ ਚੱਲਣ ਵਾਲੇ ਸ਼ਾਲ ਨੇ। ਹਲੋ ਜੀ, ਠੀਕ ਹੈ, ਲਓ। ਔਰ ਇਹ ਜਿਹੜਾ ਬਾਰਡਰ ਬਣਿਆ ਹੋਇਆ ਕੁੱਲੂ ਪੱਟੀ ਵਾਲਾ, ਇਹ ਸਾਰੇ ਹੀ ਸੂਟਾਂ ਦੇ ਨਾਲ ਮੈਚ ਕਰ ਜਾਂਦਾ, ਇਸ ਕਰਕੇ ਬਹੁਤ ਹੀ ਸੋਹਣੇ ਲੱਗ ਰਹੇ ਨੇ। ਤੇ ਸੈਲਫ ਪ੍ਰਿੰਟ ਆਊਗੀ ਸ਼ਾਲ ਦੇ ਵਿੱਚ, ਠੀਕ, ਹਲਕੀ ਹਲਕੀ ਜਿਹੀ ਸੈਲਫ ਪ੍ਰਿੰਟਿੰਗ ਆਊਗੀ। ਲਓ ਜੀ, ਤੇ ਪ੍ਰਾਈਸ ਲੱਗੇਗਾ ਜੀ ਇਹਦਾ 550 ਰੁਪਏ। ਹਲੋ ਜੀ, ਸੌਰੀ, 550 ਨਹੀਂ ਲੱਗੇਗਾ ਇਹਦਾ ਪ੍ਰਾਈਸ। ਇਹਦਾ ਪ੍ਰਾਈਸ ਪਿਛਲੀ ਵਾਰੀ ਸਾਨੂੰ ਮਹਿੰਗਾ ਮਿਲਿਆ ਸੀਗਾ, ਇਹ ਸ਼ਾਲ 550 ਚ ਸੇਲ ਕੀਤਾ ਸੀ ਤੇ ਇਸ ਵਾਰ ਆਪਾਂ ਨੂੰ ਘੱਟ ਪ੍ਰਾਈਸ 'ਚ ਮਿਲਿਆ ਤੇ ਆਪਾਂ ਇਹਨੂੰ 550 ਚ ਨਹੀਂ, 500 ਰੁਪਏ 'ਚ ਹੀ ਸੇਲ ਕਰਾਂਗੇ। ਠੀਕ ਹੈ ਜੀ, ਸਿਰਫ ਤੇ ਸਿਰਫ 500 ਰੁਪਏ 'ਚ ਹੀ ਸੇਲ ਕਰਾਂਗੇ। ਹਲੋ ਜੀ, ਇੱਕ ਆ ਗਿਆ ਕਲਰ ਬਲੈਕ, ਫਿਰ ਇਹਦੇ ਵਿੱਚ ਆ ਗਿਆ ਕਲਰ ਮੈਰੂਨ। ਹਲੋ ਜੀ, ਸੇਮ 'ਚ ਹੀ ਆਏਗਾ, ਕਲਰ ਆ ਗਿਆ ਮੈਰੂਨ। ਠੀਕ ਹੈ, ਹਲੋ, ਓਕੇ। ਲਓ ਜੀ, ਖੁੱਲਾ ਡੁੱਲਾ ਸ਼ਾਲ ਹੈ ਤੇ ਬਹੁਤ ਹੀ ਸੋਹਣਾ ਹੈ, ਨਿੱਘੇ ਵੀ ਨੇ। ਇਹ ਨਹੀਂ ਹੈ ਕਿ ਠਰੇ ਠਰੇ ਠੰਡੇ ਠੰਡੇ ਲੱਗਣ ਵਾਲੇ ਸ਼ਾਲ ਨੇ, ਨਿੱਘੇ ਸ਼ਾਲ ਨੇ, ਠੀਕ ਹੈ। ਤੇ ਲਓ ਜੀ, ਅਗਲਾ ਕਲਰ ਆ ਗਿਆ ਮਸਟਰਡ। ਲਓ ਜੀ, ਇਹ ਵੀ ਕਲਰ ਬਹੁਤ ਹੀ ਸੋਹਣਾ ਜਿਹਾ ਹੈ। ਤੇ ਅਗਲਾ ਆ ਗਿਆ ਜੀ ਕਲਰ ਨੇਵੀ ਬਲੂ, ਠੀਕ ਹੈ। ਚਾਰ ਕਲਰ ਆਏ ਨੇ, ਪੀਸ ਮੇਰੇ ਕੋਲ ਹੈਗੇ ਨੇ ਇਹਦੇ ਵਿੱਚ ਦੋ ਦੋ ਤਿੰਨ ਤਿੰਨ ਪੀਸ ਮੈਂ ਲੈ ਕੇ ਆਈ ਹਾਂ ਤੇ ਤੁਸੀਂ ਦਿਲ ਖੋਲ ਕੇ ਬੁਕਿੰਗ ਕਰਾ ਸਕਦੇ ਜੇ। ਠੀਕ ਹੈ, ਤੇ ਨੈਕਸਟ ਪੀਸ ਆ ਗਿਆ ਮੇਰੇ ਕੋਲ, ਸਿੰਗਲ ਹੀ ਬਚਿਆ ਹੋਇਆ 550 ਵਾਲਾ। ਹਲੋ ਜੀ, ਇਹ ਆਏਗਾ ਜੀ 550 ਚ, ਠੀਕ ਹੈ। ਡਬਲ ਸ਼ੇਡਡ ਸ਼ਾਲ ਹੈ, ਮੈਰੂਨ ਗੋਲਡਨ, ਠੀਕ ਹੈ। ਇਧਰਲੀ ਸਾਈਡ ਇਹਦੀ ਇਸ ਤਰ੍ਹਾਂ ਦੀ ਆਏਗੀ ਥੋੜੀ ਜਿਹੀ ਤੇ ਇਧਰਲੀ ਸਾਈਡ ਆਏਗੀ ਇਹਦੀ ਮੈਰੂਨ ਗੋਲਡਨ। ਬਹੁਤ ਸੋਹਣੇ ਸ਼ਾਈਨੀ ਇਹ ਸ਼ਾਲ ਨੇ ਸਾਰੇ ਖੁੱਲੇ ਡੁੱਲੇ, ਜਿਨ੍ਹਾਂ ਨੂੰ ਆਪਾਂ ਸ਼ਾਲ ਕਹਿੰਦੇ ਆ, ਹਨਾ, ਉਹ ਵਾਲੇ ਸ਼ਾਲ ਨੇ। ਇਹ ਸਟਾਲ ਨਹੀਂ ਆ, ਛੋਟੇ ਬਰ ਵਾਲੇ ਨਹੀਂ ਆ, ਵੱਡੇ ਬਰ ਦੇ। ਇਹਨਾਂ ਦਾ ਤਕਰੀਬਨ ਮੀਟਰ 1.25 ਮੀਟਰ ਬਰ ਹੈਗਾ, ਠੀਕ ਹੈ। ਮੀਟਰ ਤੋਂ ਉੱਪਰ ਹੀ ਰਹੂਗਾ, ਮੀਟਰ ਤੋਂ ਘੱਟ ਨਹੀਂ ਇਹਨਾਂ ਦਾ ਬਰ। ਬਹੁਤ ਸੋਹਣੇ ਪੀਸ ਨੇ ਤੇ ਮਤਲਬ ਥੋੜਾ ਕਿਤੇ ਵਾਂਢੇ ਜਾਣਾ ਹੈ, ਕਿਤੇ ਬਾਜ਼ਾਰ ਜਾਣਾ ਹੈ, ਕਿਤੇ ਪਾਰਟੀ ਵੇਅਰ ਤੁਸੀਂ ਜਾਣਾ ਹੈ ਤੇ ਇਹ ਵਾਲੇ ਸ਼ਾਲ ਤੁਸੀਂ ਕੈਰੀ ਕਰ ਸਕਦੇ ਹੋ, ਬਹੁਤ ਸੋਹਣੇ ਲੱਗਦੇ ਨੇ, ਠੀਕ ਹੈ। ਤੇ ਬਾਕੀ ਇਹਨਾਂ ਦੀ ਸਾਂਭ ਸੰਭਾਲ ਕਰੋਗੇ ਤੇ ਲੰਬਾ ਟਾਈਮ ਚੀਜ਼ ਚੱਲਦੀ ਆ। ਹਮੇਸ਼ਾ ਇੱਕ ਕੋਈ ਵੀ ਚੀਜ਼ ਆ, ਉਹਦੀ ਸਾਂਭ ਸੰਭਾਲ ਹੀ ਉਹਦੀ ਉਮਰ ਨਿਯਤ ਕਰਦੀ ਆ, ਕਿਉਂਕਿ ਜਿੰਨਾ ਆਪਾਂ ਇਹਨਾਂ ਨੂੰ ਚੀਜ਼ਾਂ ਨੂੰ ਸਾਂਭ ਸਾਂਭ ਕੇ ਰੱਖਾਂਗੇ, ਤੁਸੀਂ ਵੈਸੇ ਡਰਾਈ ਕਲੀਨ ਵਾਲੇ ਸ਼ਾਲ ਨਹੀਂ ਆ, ਬਟ ਅਗਰ ਤੁਸੀਂ ਇਹਨਾਂ ਦੀ ਸਾਂਭ ਕਰੋਗੇ, ਇਹਨਾਂ ਨੂੰ ਰੈਗੂਲਰ ਪ੍ਰੈਸ ਕਰੋਗੇ, ਇਹਨਾਂ ਨੂੰ ਵਾਸ਼ ਅੱਛੇ ਤਰੀਕੇ ਨਾਲ ਕਰੋਗੇ ਇਹਨਾਂ, ਹਨਾ, ਤੇ ਫਿਰ ਉਸੇ ਹਿਸਾਬ ਨਾਲ ਇਹਨਾਂ ਦੀ ਉਮਰ ਵੱਧ ਜਾਂਦੀ ਹੈ, ਇਹਨਾਂ ਦੀ ਸ਼ਾਈਨ ਵੱਧ ਜਾਂਦੀ ਹੈ। ਕੁਝ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੀ ਸਾਂਭ ਸੰਭਾਲ ਕਰਨੀ ਪੈਂਦੀ ਹੈ, ਠੀਕ ਹੈ। ਤੇ ਬਹੁਤ ਸੋਹਣੇ ਰਹਿਣਗੇ ਇਸੇ ਤਰ੍ਹਾਂ ਨਾਲ। ਜੇ ਇਹਨਾਂ ਨੂੰ ਰਫ ਟਫ ਯੂਜ਼ ਕਰੋਗੇ ਤੇ ਫਿਰ ਤੇ ਕੋਈ ਵੀ ਚੀਜ਼ ਜਿੰਨੀ ਮਰਜ਼ੀ ਵਧੀਆ ਲੈ ਲਓ, ਉਹ ਵੀ ਖਰਾਬ ਹੋ ਜਾਂਦੀ ਹੈ, ਠੀਕ ਹੈ। ਇਹ ਤੇ ਆਪਣੀ ਹੰਡਾਉਣੀ ਤੇ ਹੁੰਦੀ ਹੈ ਚੀਜ਼। ਆਹ ਲਓ ਜੀ, ਈਜ਼ੀ ਵਾਸ਼ ਕਰੋ ਠੰਡੇ ਵਾਟਰ ਦੇ ਨਾਲ, ਨਾ ਜ਼ਿਆਦਾ ਠੰਡਾ ਹੋਵੇ ਨਾ ਗਰਮ ਹੋਵੇ, ਨਾਰਮਲ ਟੈਂਪਰੇਚਰ ਵਾਟਰ ਦੇ ਨਾਲ ਇਹਨਾਂ ਨੂੰ ਵਾਸ਼ ਕਰੋ। ਫਿਰ ਇਹਨਾਂ ਨੂੰ ਹਲਕੇ ਹੱਥਾਂ ਨਾਲ, ਨਿਚੋੜਨਾ ਨਹੀਂ ਹੈ, ਬਸ ਇਦਾਂ ਹੀ ਸਟ੍ਰੇਟ ਸੁਕਾਓ ਤੇ ਬਹੁਤ ਵਧੀਆ ਰਹਿਣਗੇ। ਇਹ 550 ਦਾ ਸ਼ਾਲ ਸੀਗਾ। ਨੈਕਸਟ ਆ ਗਏ 650 ਵਾਲੇ। ਸਿੰਗਲ ਹੀ ਪੀਸ ਰਹਿ ਗਿਆ ਇਹ ਵਾਲਾ ਸ਼ਾਲ ਆਪਣੇ ਕੋਲ ਮਲਟੀ ਕਲਰ ਵਾਲਾ। ਇਹ ਲਓ ਜੀ, ਵਜਨ ਚ ਵੀ ਥੋੜਾ ਹੈਵੀ ਆ ਤੇ ਨਿੱਘਾ ਵੀ ਆ ਇਹ ਵਾਲਾ ਸ਼ਾਲ। ਲਓ ਜੀ, ਤੇ ਇਹਦੇ ਨਾਲ ਦੇ ਸ਼ਾਲ ਕੱਲ ਆਪਣੇ ਕੋਲ ਕਿਸੇ ਭੈਣ ਨੇ ਇਹਦੇ ਨਾਲ ਦੇ ਪੰਜ ਸ਼ਾਲ ਹੋਰ ਸੀਗੇ, ਛੇ ਪੀਸ ਸੀ, ਉਹਨਾਂ ਨੇ 14 ਸ਼ਾਲ ਆਪਣੇ ਕੋਲ ਲਏ ਹੋਏ ਨੇ, ਬਾਹਰੋਂ ਸੀਗਾ ਕੋਈ, ਤੇ 14 ਸ਼ਾਲ 650 ਵਾਲੇ ਉਹਨਾਂ ਨੂੰ ਚਲੇ ਗਏ ਨੇ, ਜੋ ਕਿ ਮੈਂ ਤੁਹਾਨੂੰ ਦਿਖਾਣੇ ਸੀਗੇ। ਪਰ ਆਪਾਂ ਫਿਰ ਤੋਂ ਨਵਾਂ ਸਟਾਕ ਹੋਰ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਕੋਲ ਇੱਕ ਵਾਰੀ ਫਿਰ ਤੋਂ, ਪਰ ਇਹ ਸਿੰਗਲ ਪੀਸ ਬਚਿਆ ਹੋਇਆ। ਆਹ ਲਓ ਜੀ, 650 ਇਹਦਾ ਪ੍ਰਾਈਸ ਰਹੇਗਾ। ਬਹੁਤ ਸੋਹਣਾ ਕਲਰ ਆ। ਇਧਰਲੀ ਸਾਈਡ ਤੁਹਾਨੂੰ ਇਸ ਤਰ੍ਹਾਂ ਦਾ ਮਿਲੇਗਾ, ਇਧਰਲੀ ਸਾਈਡ ਇਸ ਤਰ੍ਹਾਂ ਦਾ ਮਿਲੇਗਾ। ਮਤਲਬ ਦੋਨੋਂ ਸਾਈਡ ਵੈਸੇ ਤੁਸੀਂ ਲੈ ਸਕਦੇ ਹੋ, ਕੋਈ ਇੰਨਾ ਪੁੱਠ ਸਿੱਧ ਦਾ ਇਸ਼ੂ ਨਹੀਂ ਹੈਗਾ। ਤੇ ਸ਼ਾਲ ਨਿੱਘੇ ਵੀ ਨੇ, ਪੰਜਾਬੀ ਆਪਾਂ ਇਦਾਂ ਹੀ ਬੁੱਕਲ ਮਾਰਦੇ ਹੁੰਦੇ, ਬਹੁਤ ਸੋਹਣਾ ਲੱਗੂਗਾ, ਮਲਟੀ ਕਲਰ ਸ਼ਾਲ ਹੈ। ਲਓ ਜੀ, 650 ਇਹਦਾ ਪ੍ਰਾਈਸ ਰਹੂਗਾ। ਠੀਕ ਹੈ ਜੀ। ਤੇ ਐਡਰੈਸ ਸਾਡਾ ਤੁਸੀਂ ਪੁੱਛਦੇ ਹੋ, ਵੈਸੇ ਤੇ ਸਾਡਾ ਆਨਲਾਈਨ ਹੀ ਜਦੋਂ ਅਸੀਂ ਵੀਡੀਓ ਪਾਉਂਦੇ ਆ ਤੇ ਸਾਡਾ ਸਮਾਨ ਨਾਲ ਦੀ ਨਾਲ ਹੀ ਸੇਲ ਹੋ ਜਾਂਦਾ, ਹਰ ਵੀਡੀਓ ਦਾ ਸਮਾਨ ਸਾਡਾ ਕਲੀਅਰ ਹੋ ਜਾਂਦਾ। ਪਰ ਫਿਰ ਵੀ ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤੇ ਤੁਸੀਂ ਆ ਸਕਦੇ ਜੇ ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ। ਠੀਕ ਹੈ ਜੀ। ਇਹ ਅਚਲ ਸਾਹਿਬ ਦੇ ਕੋਲ ਸਾਡੀ ਸ਼ਾਪ ਪੈਂਦੀ ਆ, ਬਟਾਲਾ ਰੋਡ ਦੇ ਉੱਪਰ। ਤੇ ਬਾਕੀ ਜੇ ਤੁਸੀਂ ਜਿਹੜਾ ਸਮਾਨ ਵੇਖ ਕੇ ਤੁਸੀਂ ਚਾਹੁੰਦੇ ਅਸੀਂ ਜਾ ਕੇ ਉਹ ਲੈ ਆਈਏ, ਉਹ ਸਮਾਨ ਸਾਡੇ ਕੋਲ ਕਈ ਵਾਰੀ ਅਵੇਲੇਬਲ ਨਹੀਂ ਹੁੰਦਾ, ਇਸ ਕਰਕੇ ਆਉਣ ਤੋਂ ਪਹਿਲਾਂ ਕਾਲ ਜ਼ਰੂਰ ਕਰੋ ਤੇ ਸੰਡੇ ਸ਼ਾਪ ਬੰਦ ਰਹੇਗੀ।
ਲਓ ਜੀ, ਇਹ ਆ ਗਿਆ ਬਹੁਤ ਸੋਹਣਾ ਸਕਿਨ ਬਰਾਊਨ ਸ਼ਾਲ ਤੇ ਇਹਦੇ ਵਿੱਚ ਕਲਰ ਵੀ ਬਹੁਤ ਸੋਹਣੇ ਸੀਗੇ, ਬਲੈਕ ਸੀਗਾ, ਵਾਈਨ ਸੀ, ਹੋਰ ਵੀ ਕਲਰ ਸੀਗੇ ਜਿਹੜੇ ਕਿ ਆਪਣੇ ਸੇਲ ਹੋ ਗਏ ਨੇ ਵੀਡੀਓ ਤੋਂ ਪਹਿਲਾਂ ਹੀ। ਇਹ ਲਓ ਜੀ, ਤੇ ਇਹਦੇ ਵਿੱਚ ਹੁਣ ਰਹਿ ਗਿਆ ਸਕਿਨ ਤੇ ਉੱਪਰ ਬਰਾਊਨ ਹਾਈਲਾਈਟ ਆ ਤੇ ਬਹੁਤ ਸੋਹਣਾ ਸ਼ਾਲ ਆ, ਖੁੱਲਾ ਡੁੱਲਾ ਸ਼ਾਲ ਆਊਗਾ, ਸਰਦਾਰੀ ਸ਼ਾਲ, ਠੀਕ ਹੈ। ਤੇ ਪ੍ਰਾਈਸ ਵੀ ਤੁਹਾਨੂੰ ਇੰਨੇ ਸੋਹਣੇ ਸੋਹਣੇ ਦੇ ਦੇਣੇ ਆ, ਕੋਈ ਜਿੰਨਾ ਮਰਜ਼ੀ ਦਿੰਦਾ ਰਵੇ ਪ੍ਰਾਈਸ। ਮੈਨੂੰ ਕਈ ਮਹਿੰਗਾ ਵੀ ਕਹਿ ਦਿੰਦੇ ਨੇ, ਕਈ ਸਸਤਾ ਵੀ ਕਹਿ ਦਿੰਦੇ ਨੇ, ਹਰੇਕ ਦੀ ਆਪੋ ਆਪਣੀ ਰਾਏ ਹੋਵੇ। ਪਰ ਸਾਨੂੰ ਪਤਾ ਹੈ ਕਿ ਅਸੀਂ ਜਿਹੜੇ ਪ੍ਰਾਈਸ ਤੁਹਾਨੂੰ ਦੇ ਰਹੇ ਹਾਂ, ਇਹ ਸ਼ੋਰੂਮਾਂ 'ਚ ਵਿਕਣ ਵਾਲੀਆਂ ਚੀਜ਼ਾਂ ਨੇ, ਜਿਹੜੀਆਂ ਕਿ ਸਿਰਫ ਤੇ ਸਿਰਫ ਤੁਹਾਨੂੰ 650 ਦੇ ਵਿੱਚ ਸ਼ਾਲ ਦੇ ਰਹੇ ਹਾਂ ਵਿਦ ਸ਼ਿਪਿੰਗ ਦੇ ਨਾਲ। ਮਤਲਬ ਤੁਹਾਨੂੰ ਇਹ 600 ਰੁਪਏ ਦਾ ਹੀ ਸ਼ਾਲ ਪੈ ਰਿਹਾ, ਠੀਕ ਹੈ। ਆ ਲਓ ਜੀ, ਫਿਰ ਨੈਕਸਟ ਆ ਗਿਆ ਕਲਰ। ਹੈਲੋ, ਇਹ ਸ਼ਾਲ ਬਹੁਤ ਸੋਹਣਾ ਵਾ, ਇਹਦੇ ਕਲਰ ਵੀ ਬਹੁਤ ਸਾਰੇ ਆਏ ਸੀਗੇ ਤੇ ਪਰ ਇਹਦੇ ਵਿੱਚੋਂ ਵੀ ਸੇਲ ਹੋ ਗਏ ਆ ਕਲਰ। ਇਹਦੇ ਵਿੱਚ ਵਾਈਨ ਸੀਗਾ, ਬਲੈਕ ਸੀ, ਬਲੂ ਸੀ, ਬਹੁਤ ਸੋਹਣੇ ਕਲਰ ਸੀ। ਪੱਤੀ ਵਾਲਾ ਡਿਜ਼ਾਈਨ ਆ। ਹੈਲੋ, ਤੇ ਇਹਦਾ ਕਲਰ ਬਹੁਤ ਸ਼ਾਨਦਾਰ ਆ। ਮਤਲਬ ਜ਼ਰੂਰੀ ਨਹੀਂ ਕਿ ਆਂਟੀਆਂ ਨੇ ਹੀ ਲੈਣਾ, ਹਰ ਉਮਰ ਦੀ ਲੇਡੀ ਇਹਨਾਂ ਨੂੰ ਵੇਅਰ ਕਰ ਸਕਦੀ ਹੈ। ਬਹੁਤ ਪਿਆਰਾ ਪੀਸ ਆ। ਹੈਲੋ ਜੀ, ਤੇ ਜੈਂਟਲੀ ਜਿਹਾ ਪੀਸ ਆ, ਪ੍ਰੀਮੀਅਮ ਕੁਆਲਿਟੀ ਦਾ, ਬਹੁਤ ਸੋਹਣਾ ਲੱਗੇਗਾ ਜਦੋਂ ਤੁਸੀਂ ਇਹਨਾਂ ਨੂੰ ਵਿਆਹ ਸ਼ਾਦੀਆਂ 'ਚ ਕਿਸੇ ਡਾਰਕ ਸੂਟ ਦੇ ਨਾਲ ਕੈਰੀ ਕਰੋਗੇ ਤੇ ਬਹੁਤ ਹੀ ਯੂਨੀਕ ਜਿਹੀ ਲੁੱਕ ਆਏਗੀ। ਠੀਕ ਹੈ ਜੀ, ਪ੍ਰਾਈਸ 650 ਹੀ ਰਹੇਗਾ। ਓਕੇ ਜੀ, ਮਾਈਕ ਚੈੱਕ ਕਰ ਲਈਏ। ਕੱਲ੍ਹ ਮੈਂ ਵੀਡੀਓ ਬਣਾਈ ਸੀ, ਮੇਰਾ ਮਾਈਕ ਨਹੀਂ ਚੱਲਿਆ। ਹੈਲੋ ਜੀ, ਲਓ ਜੀ, ਅਗਲਾ ਕਲਰ ਆ ਗਿਆ ਆਪਣੇ ਕੋਲ, ਇਹਦੇ ਵਿੱਚ ਹੀ ਗਾਜਰੀ ਕਲਰ, ਠੀਕ ਹੈ। ਨਾ ਇਹ ਵੈਸੇ ਗਾਜਰੀ ਆ, ਨਾ ਇਹ ਪਿੰਕ ਆ। ਕਲਰ ਤੁਸੀਂ ਦੇਖੋ ਜਿਹੜਾ ਵੀ ਹੈਗਾ ਦਿਖ ਰਿਹਾ ਹੈ, ਬਹੁਤ ਸੋਹਣਾ ਜਿਹਾ ਕਲਰ ਆ ਤੇ ਉਹੀ ਪੱਤੇ ਵਾਲਾ ਡਿਜ਼ਾਈਨ ਆ, ਠੀਕ ਹੈ, ਬਹੁਤ ਪਿਆਰਾ ਜਿਹਾ। 650 ਪ੍ਰਾਈਸ ਰਹੇਗਾ। ਓਕੇ, ਨੈਕਸਟ ਵੀ 650 ਵਾਲਾ ਹੀ ਸ਼ਾਲ ਆ ਤੇ ਇਹਦੇ ਵਿੱਚ ਵੀ ਆਪਣੇ ਕੋਲ ਬਲੈਕ ਸੀ, ਵਾਈਨ ਸੀ, ਕਾਫੀ ਸਾਰੇ ਕਲਰ ਸੀ ਤੇ ਪਰ ਹੁਣ ਆਪਣੇ ਕੋਲ ਰਹਿ ਗਿਆ ਸਿਰਫ ਤੇ ਸਿਰਫ ਸਕਿਨ ਕਲਰ। ਹੈਲੋ ਜੀ, ਠੀਕ ਹੈ, ਸਕਿਨ ਕਲਰ ਬਹੁਤ ਸੋਹਣਾ ਸ਼ਾਲ ਆ। ਹਲਕੀ ਹਲਕੀ ਸ਼ਾਈਨ ਤੁਹਾਨੂੰ ਸਾਰੇ ਸ਼ਾਲਾਂ ਦੇ ਵਿੱਚ ਮਿਲੂਗੀ, ਜੋ ਕਿ ਬਹੁਤ ਹੀ ਯੂਨੀਕ ਜਿਹੀ ਲੁੱਕ ਦਿੰਦੀ ਹੈ ਸ਼ਾਲ ਨੂੰ। ਹੈਲੋ ਜੀ, ਇਹ ਆ ਗਿਆ ਸਕਿਨ ਦੇ ਉੱਪਰ ਬਰਾਊਨ, ਠੀਕ ਹੈ, ਸਕਿਨ ਦੇ ਉੱਪਰ ਬਰਾਊਨ ਆ ਗਿਆ। ਇਸ ਤਰ੍ਹਾਂ ਦੀ ਉੱਪਰ ਤੁਹਾਨੂੰ ਵੀਵਿੰਗ ਦਾ ਕੰਮ, ਧਾਗੇ ਦਾ ਕੰਮ ਆ ਸਾਰਾ, ਡਬਲ ਧਾਗੇ ਦਾ। ਬਹੁਤ ਸੋਹਣਾ, ਡਬਲ ਸ਼ਾਲ ਨਹੀਂ ਆ ਪਰ ਡਬਲ ਧਾਗੇ ਦਾ ਕੰਮ ਆਊਗਾ, ਬਹੁਤ ਸੋਹਣਾ ਜਿਹਾ, ਠੀਕ ਹੈ। 650 ਪ੍ਰਾਈਸ ਰਹੂਗਾ। ਨੈਕਸਟ ਆ ਗਿਆ ਆਪਣੇ ਕੋਲ ਸੈਲਫ ਪ੍ਰਿੰਟ ਤੇ ਵਿਦ ਆ ਗਿਆ ਬਾਰਡਰ, ਮਸਟਰਡ ਕਲਰ ਆ ਗਿਆ ਜੀ ਤੇ ਸੈਲਫ ਪ੍ਰਿੰਟ ਆ ਗਿਆ। ਲਓ, ਠੀਕ ਹੈ, ਬਿਲਕੁਲ ਵਧੀਆ ਦਿਖ ਰਿਹਾ ਜਿਹੜਾ ਸੈਲਫ ਪ੍ਰਿੰਟ ਆ ਨਾ, ਇਹ ਦੇਖੋ। ਤੇ ਇਹ ਨਹੀਂ ਹੈ ਕਿ ਬਹੁਤ ਚਮਕੀਲਾ ਜਿਹਾ ਸ਼ਾਲ ਆ, ਨਹੀਂ, ਬਹੁਤ ਸੋਹਣਾ ਸੋਬਰ ਲੁੱਕ ਵਾਲਾ ਹੈ, ਪਰ ਬਹੁਤ ਸੋਹਣਾ ਲੱਗੂਗਾ। ਔਰ ਫੋਰ ਸਾਈਡ ਤੁਹਾਨੂੰ ਮਿਲੂਗਾ ਇਸ ਤਰ੍ਹਾਂ ਥ੍ਰੈਡ ਵਰਕ, ਹੈਂਡ ਵਰਕ ਨਹੀਂ ਹੈ, ਮਸ਼ੀਨ ਵਰਕ ਆ, ਬਹੁਤ ਹੀ ਸੋਹਣਾ, ਠੀਕ ਹੈ। ਕੋਈ ਵੀ ਇਹਦੇ ਵਿੱਚ ਹੈਂਡ ਵਰਕ ਵਾਲਾ ਪੀਸ ਨਹੀਂ ਹੈਗਾ, ਕਿਉਂਕਿ ਹੈਂਡ ਵਰਕ ਦੇ ਪੀਸਾਂ ਦਾ ਫਿਰ ਬਹੁਤ ਪ੍ਰਾਈਸ ਹੋ ਜਾਂਦਾ। ਤੇ ਇਹ ਲਓ ਜੀ, ਠੀਕ ਹੈ, ਫੋਰ ਸਾਈਡ ਆਏਗਾ ਵਰਕ ਤੇ ਕਲਰ ਬਹੁਤ ਪਿਆਰਾ ਯੂਨੀਕ ਆ, ਮਸਟਰਡ ਕਲਰ। ਇਹ ਲਓ ਜੀ, ਰੈੱਡ ਸੂਟ ਦੇ ਨਾਲ ਕੈਰੀ ਕਰ ਸਕਦੇ ਹੋ, ਮੈਰੂਨ ਦੇ ਨਾਲ ਕੈਰੀ ਕਰ ਸਕਦੇ ਹੋ, ਪਿੰਕ ਦੇ ਨਾਲ ਕੈਰੀ ਕਰ ਸਕਦੇ ਹੋ, ਬਲੈਕ ਦੇ ਨਾਲ ਕੈਰੀ ਕਰ ਸਕਦੇ ਹੋ। ਹਰ ਸੂਟ ਦੇ ਨਾਲ ਇਹ ਵਾਲਾ ਕਲਰ ਐਡਜਸਟ ਹੋ ਜਾਂਦਾ ਹੈ। ਮੈਂ ਖਾਸ ਕਰਕੇ ਜਦੋਂ ਖਰੀਦ ਕੇ ਲਿਆਉਂਦੀ ਹਾਂ, ਇਹੀ ਦੇਖੀਦਾ ਕਿ ਆਪਾਂ ਇਹ ਸੂਟ, ਇਹ ਕਲਰ ਸਾਨੂੰ ਸੋਹਣਾ ਲੱਗਦਾ, ਅਸੀਂ ਲਵਾਂਗੇ ਤੇ ਫਿਰ ਉਸ ਹਿਸਾਬ ਨਾਲ ਹੀ। ਇਹ ਨਹੀਂ ਹੁੰਦਾ ਕਿ ਇਹ ਵੀ ਪਾ ਦਿਓ, ਇਹ ਵੀ ਪਾ ਦਿਓ, ਦੇਖੀ ਜਾਏਗੀ, ਇਸ ਤਰ੍ਹਾਂ ਨਹੀਂ ਕਰੀਦਾ। ਚੂਜ਼ ਕਰਕੇ ਹੀ ਹਰ ਚੀਜ਼ ਲਿਆਈਦੇ ਆ। ਤੇ ਤੁਸੀਂ ਦੇਖੋ ਕਿੰਨਾ ਸਮਾਨ ਅਸੀਂ ਪਸੰਦ ਕਰ ਕਰਕੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ ਤੇ ਫਿਰ ਉਦੋਂ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਹ ਸਮਾਨ ਤੁਹਾਨੂੰ ਵੀ ਪਸੰਦ ਆਉਂਦਾ। ਠੀਕ ਹੈ ਜੀ, ਇਹ ਲਓ, ਸਿਰਫ 650 ਚ ਸ਼ਾਲ ਆਏਗਾ, ਖੁੱਲੇ ਬਰ ਦਾ, ਫੋਰ ਸਾਈਡ ਤੁਹਾਨੂੰ ਬਾਰਡਰ ਮਿਲੂਗਾ, ਠੀਕ ਹੈ। ਤੇ ਇਹਦੇ ਕਲਰ ਸ਼ੋ ਕਰਾ ਦਿੰਨੀ ਆ। ਓਕੇ, ਵਿੱਚ ਸੈਲਫ ਪ੍ਰਿੰਟ ਹੈ, ਸਾਈਡ ਬਾਰਡਰ ਮਿਲੂਗਾ। ਲਓ ਜੀ, ਓਨੀਅਨ ਪਿੰਕ ਕਲਰ ਆ ਗਿਆ ਇਹਦੇ ਵਿੱਚ, ਠੀਕ ਹੈ। 650 ਪ੍ਰਾਈਸ ਰਹੂਗਾ, ਓਨੀਅਨ ਪਿੰਕ ਕਲਰ। ਲਓ ਜੀ, ਬਹੁਤ ਸੋਹਣਾ ਸੁਪਰ ਕਲਰ, ਮੈਰੂਨ ਵਾਈਨ ਕਲਰ। ਇਹ ਕਲਰ ਦੇ ਜਿੰਨੇ ਵੀ ਸ਼ਾਲ, ਜਿੰਨੇ ਵੀ ਡਿਜ਼ਾਈਨ ਆਉਂਦੇ ਆ ਨਾ, ਮੈਂ ਕਹਿੰਦੀ ਸੁਪਰ ਰਹਿੰਦੇ। ਬਹੁਤ ਸੋਹਣਾ ਡਿਜ਼ਾਈਨ ਤੇ ਬਹੁਤ ਸੋਹਣਾ ਕਲਰ ਇਹਦੇ ਵਿੱਚ ਨਾ ਖਿੜਦਾ ਪਿਆ ਹੈ। ਨੈਕਸਟ ਆ ਗਿਆ ਜੀ ਪਿਸਤਾ ਗ੍ਰੀਨ ਕਲਰ, ਠੀਕ ਹੈ, 650। ਫਿਰ ਆ ਗਿਆ ਜੀ ਇਹ ਵਾਲਾ ਗਾਜਰੀ, ਜਿਹਨੂੰ ਮੈਂ ਗਾਜਰੀ ਕਲਰ ਕਹਿ ਰਹੀ ਹਾਂ, ਵੈਸੇ ਕਿਹੜਾ ਕਲਰ ਹੈ, ਬਹੁਤ ਸੋਹਣਾ ਜਿਹਾ ਕਲਰ ਹੈ। ਇਹ ਲਓ। ਤੇ ਅਗੇਨ ਆ ਗਿਆ ਫਿਰ ਓਨੀਅਨ ਪਿੰਕ ਤੇ ਬਲੈਕ। ਬਲੈਕ ਤੋਂ ਬਿਨਾਂ ਤੇ ਹਰ ਕਲੈਕਸ਼ਨ ਅਧੂਰੀ ਹੈ। ਬਲੈਕ ਇੰਨਾ ਸੋਲਡ ਹੋਇਆ ਨਾ, ਮਤਲਬ ਤੁਹਾਨੂੰ ਵੀਡੀਓ ਦਿਖਾਉਣ ਤੋਂ, ਜਿਹੜੇ ਸ਼ਾਲ ਮੈਂ 650 ਵਾਲੇ ਦਿਖਾਏ ਨਾ, ਇਹਨਾਂ ਦੇ ਵਿੱਚ ਬਲੈਕ, ਵਾਈਨ, ਨੇਵੀ ਬਲੂ ਇੰਨੇ ਕੁ ਪੀਸ ਸੀਗੇ। ਤੇ ਕਈ ਭੈਣਾਂ ਫਿਰ ਜਦੋਂ ਇੱਕ ਚੀਜ਼ ਲੈਂਦੀਆਂ, ਉਹਨਾਂ ਨੇ ਹੋਰ ਵੀ ਨਾਲ ਲੈਣੀਆਂ ਹੁੰਦੀਆਂ, ਉਹਨਾਂ ਨੂੰ ਫੋਟੋ ਸ਼ੇਅਰ ਕਰਨੀਆਂ ਪੈਂਦੀਆਂ। ਤੇ ਫਿਰ ਆਪਾਂ ਹਨਾ ਉਹਨਾਂ ਨੂੰ ਇਦਾਂ ਹੀ ਦਿਖਾ ਕੇ ਆਪਾਂ ਸੇਲ ਕਰ ਦਿੰਦੇ ਆ। ਤੁਹਾਡੇ ਤੱਕ ਕਈ ਵਾਰੀ ਪੂਰੀਆਂ ਚੀਜ਼ਾਂ ਨਹੀਂ ਆਉਂਦੀਆਂ, ਪਰ ਫਿਰ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਾਂ ਪੂਰਾ ਸਮਾਨ ਤੁਹਾਡੇ ਤਾਈਂ ਲੈ ਕੇ ਆਈਏ। ਇਹ ਲਓ ਜੀ, ਇਹਦਾ ਪ੍ਰਾਈਸ ਲੱਗੂਗਾ 650। ਇਹ ਆਪਣੀ 650 ਵਾਲੀ ਕਲੈਕਸ਼ਨ ਇੱਥੋਂ ਤੱਕ ਸੀ, ਠੀਕ ਹੈ। ਆ ਚੱਕ ਲਾ ਸੀਮਾ। ਫਿਰ ਆ ਗਿਆ ਜੀ ਆਪਣੇ ਕੋਲ ਇੱਕ ਸ਼ਾਲ ਆ ਗਿਆ 800 ਰੁਪਏ ਵਾਲਾ, ਸਿੰਗਲ ਸ਼ਾਲ ਹੈ 800 ਚ। ਇਹ ਲਓ ਜੀ, ਹੋਰ ਇਹਦੇ ਤੋਂ ਇਲਾਵਾ ਕੋਈ ਵੀ 800 ਵਾਲਾ ਸ਼ਾਲ ਨਹੀਂ ਹੈਗਾ। ਲਓ ਜੀ, ਇਹਦੇ ਤੁਹਾਨੂੰ ਫੋਰ ਸਾਈਡ ਮਿਲੂਗੀ ਬਰਾਊਨ ਕਲਰ ਦੀ, ਮਤਲਬ ਮਸ਼ੀਨ ਵਰਕ ਕਹੂੰਗੀ ਮੈਂ, ਜਾਂ ਥ੍ਰੈਡ ਜਾਂ ਦੋ ਧਾਗਿਆਂ ਦਾ ਕੰਮ, ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੈ ਨਾ ਕਹਿ ਸਕਦੇ ਹਾਂ। ਇਹ ਲਓ ਜੀ, ਠੀਕ ਹੈ। ਤੇ ਵਿੱਚ ਵਿੱਚ ਤੁਹਾਨੂੰ ਮਿਲੂਗਾ, ਇਹ ਲਓ, ਵਰਕ, ਠੀਕ ਹੈ, ਬੂਟੀਆਂ ਮਿਲਣਗੀਆਂ ਵਿੱਚ ਵਿੱਚ ਬੜੀਆਂ ਸੋਹਣੀਆਂ, ਨਾਲ ਮਿਲੂਗੀ ਸਰਵੋਸਕੀ ਵਰਕ, ਠੀਕ ਹੈ। ਤੇ ਖੁੱਲਾ ਡੁੱਲਾ ਸ਼ਾਲ ਹੈ, ਰੰਗ ਬਹੁਤ ਸੋਹਣਾ ਹੈ। ਲਓ, ਸਕਿਨ ਕਲਰ ਆ ਗਿਆ ਡਾਰਕ, ਲਾਈਟ ਬਰਾਊਨ ਤੇ ਸਕਿਨ ਡਾਰਕ, ਠੀਕ ਹੈ। ਬਹੁਤ ਸੋਹਣਾ ਕਲਰ ਆ। ਇਹ ਲਓ ਜੀ, ਚੈੱਕ ਕਰੋ। ਤੇ ਇਹ ਵੀ ਸਾਰਿਆਂ ਨੂੰ ਜਚਣ ਵਾਲਾ ਕਲਰ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਕਿਸੇ ਨੂੰ ਨਹੀਂ ਜਚੇਗਾ। ਇਹ ਲਓ ਜੀ, ਇਹ ਆ ਗਿਆ ਪੀਸ ਬਹੁਤ ਸੋਹਣਾ, ਇਹਦਾ ਪ੍ਰਾਈਸ 800 ਰੁਪਏ ਲੱਗੇਗਾ, ਠੀਕ ਹੈ। ਇਹ ਲਓ ਜੀ, ਫਿਰ ਆ ਗਿਆ ਜੀ ਮੇਰੇ ਕੋਲ 850 ਚ। ਇਹ ਜਿਹੜੇ ਆਪਾਂ 650 ਵਾਲਾ ਸ਼ਾਲ ਦਿਖਾਇਆ ਨਾ ਤੁਹਾਨੂੰ, ਬਾਰਡਰ ਵਾਲਾ, ਜਿਹਦੇ ਕਾਫੀ ਕਲਰ ਦਿਖਾਏ ਹੋਣੇ ਮੈਂ ਤੁਹਾਨੂੰ, ਇਹ ਉਹੀ ਚੀਜ਼ ਆ। ਬਾਰਡਰ ਸਾਰਾ ਤੁਹਾਨੂੰ ਉਹੀ ਮਿਲੂਗਾ, ਬਟ ਇਹਦੇ ਨਾਲ ਨਾ ਤੁਹਾਨੂੰ ਸਰਵੋਸਕੀ ਵਰਕ ਮਿਲੂਗਾ। ਹੈਲੋ, ਇੱਧਰ ਵੀ, ਫਿਰ ਇੱਧਰ ਵੀ, ਹੈਲੋ, ਹਾਫ ਤੱਕ ਇੱਧਰ ਮਿਲੂਗਾ, ਲੰਬੇ ਸਾਈਡ ਹਾਫ ਮਿਲੂਗਾ, ਇੱਧਰ ਹਾਫ ਮਿਲੂਗਾ, ਇੱਧਰ, ਇਸ ਤਰ੍ਹਾਂ ਕਰਕੇ ਕੁਛ ਡਿਜ਼ਾਈਨਿੰਗ ਆ ਇਦਾਂ ਦੀ ਬਣੀ ਹੋਈ ਆ ਤੇ ਵਿੱਚ ਵਿੱਚ ਵੀ ਸਰਵੋਸਕੀ ਮਿਲੂਗੀ। ਬਹੁਤ ਸੋਹਣਾ ਮਤਲਬ ਭਾਰਾ ਕੰਮ ਹੋਇਆ ਸਰਵੋਸਕੀ ਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ। ਇਹ ਲਓ, ਠੀਕ ਹੈ, ਇਸ ਤਰ੍ਹਾਂ ਜੋ ਕਿ ਬਹੁਤ ਸੋਹਣੀ ਲੁੱਕ ਦਿੰਦਾ ਹੈ, ਪਾਰਟੀ ਵੇਅਰ ਲੁੱਕ ਦਿੰਦਾ ਹੈ ਇਹਨੂੰ। ਤੇ ਇਹਦਾ ਪ੍ਰਾਈਸ ਲੱਗੂਗਾ ਜੀ 850। ਦੋ ਪੀਸ ਅਵੇਲੇਬਲ ਨੇ, ਕਲਰ ਸੇਮ ਆ। ਸਕਿਨ ਕਲਰ ਆ ਗਿਆ, ਡਾਰਕ ਸਕਿਨ ਕਲਰ, ਤੇ ਦੋ ਦੋ ਪੀਸ ਅਵੇਲੇਬਲ ਨੇ ਸਿੰਗਲ ਕਲਰ 'ਚ, ਇੱਕ ਕਲਰ ਦੋ ਪੀਸ ਅਵੇਲੇਬਲ, 850 ਪ੍ਰਾਈਸ ਰਹੂਗਾ। ਬਹੁਤ ਸੋਹਣਾ ਪੀਸ ਹੈ, ਸ਼ਾਨਦਾਰ। ਇਹ ਜ਼ਰੂਰੀ ਨਹੀਂ ਹੁੰਦਾ ਕਿ ਸਕਿਨ ਕਲਰ ਆ ਤੇ ਇਹ ਕਿਸੇ ਆਂਟੀ ਨੇ ਹੀ ਲੈਣਾ ਹੈ ਜਾਂ ਵਡੇਰੀ ਉਮਰ ਦਿਆਂ ਵਾਸਤੇ ਹੀ। ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ, ਸਾਰੇ ਲੈ ਰਹੇ ਨੇ, ਜੋ ਕਿਸੇ ਨੂੰ ਚੰਗਾ ਲੱਗ ਰਿਹਾ। ਲਾਈਟ ਡਾਰਕ ਸਾਰੇ ਕਲਰ ਚੱਲ ਰਹੇ ਨੇ, ਸੁਪਰ। ਲਓ ਜੀ, ਫਿਰ ਇੱਕ ਹੋਰ ਆਈਟਮ ਤੁਹਾਡੇ ਵਾਸਤੇ ਲੈ ਕੇ ਆਏ ਆ। ਇਹ ਬਹੁਤ ਲਾਈਟ weight ਸ਼ਾਲ ਆ, ਠੀਕ ਹੈ, ਬਹੁਤ ਲਾਈਟ weight। ਇਹਨੂੰ ਆਪਾਂ ਨਾ ਪਿਓਰ ਦੇ ਸ਼ਾਲਾਂ ਨਾਲ ਕੰਪੈਰੀਜ਼ਨ ਕਰ ਸਕਦੇ ਹਾਂ। ਤਾਂ ਕਈ ਇਹਨੂੰ ਪਿਓਰ ਕਹਿ ਕੇ ਹੀ ਵੇਚਦੇ ਆ, ਆਪਾਂ ਪਿਓਰ ਕਹਿ ਕੇ ਨਹੀਂ ਸੇਲ ਕਰਾਂਗੇ। ਹੈਲੋ ਜੀ, ਠੀਕ ਹੈ, ਇਹ ਇਹਦੇ, ਹੈਲੋ, ਓਕੇ ਜੀ, ਇਸ ਤਰ੍ਹਾਂ ਆਏਗਾ। ਇਹ ਇਹਦੇ ਵਰਕ ਨਹੀਂ ਹੈ, ਇਹ ਵੀ ਇਹਦੇ ਵੀਵਿੰਗ ਦਾ ਹੀ ਕੰਮ ਹੋਇਆ, ਠੀਕ ਆ। ਹੈਲੋ, ਇਧਰੋਂ ਵੀ ਦਿਖੂਗਾ ਤੁਹਾਨੂੰ ਤੇ ਬਹੁਤ ਸੋਹਣਾ ਕੰਮ ਆ ਇਹਦੇ ਵੀ ਹੋਇਆ। ਫੋਰ ਸਾਈਡ, ਇਧਰਲੀ ਸਾਈਡ ਕੰਨੀ ਜਿਹੜੀ ਬਰੀਕ ਆ, ਇਧਰਲੀ ਸਾਈਡ ਜਿਹੜੀ ਕੰਨੀ ਆਊਗੀ ਥੋੜੀ ਚੌੜੀ ਆਊਗੀ। ਕਾਰਨਰ ਤੇ ਤੁਹਾਨੂੰ ਅੰਬੀਆਂ ਮਿਲਣਗੀਆਂ। ਕਲਰ ਆ ਗਿਆ ਸਕਿਨ ਤੇ ਬਹੁਤ ਹੀ ਲਾਈਟ weight ਸ਼ਾਲ ਆ, ਠੀਕ ਹੈ। ਮਤਲਬ ਤੁਸੀਂ ਦੇਖ ਸਕਦੇ ਜੇ ਇਹਦੇ ਆਰ ਪਾਰ ਵੀ ਦਿਖ ਰਿਹਾ ਤੇ ਕਲਰ ਤੁਹਾਡੇ ਸਾਹਮਣੇ ਆ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣੀ ਲੁੱਕ ਦੇ ਰਿਹਾ। ਬੈਕ ਲੈ ਕੇ ਦਿਖਾਵਾਂ ਸ਼ਾਲ ਵੀ। ਲਓ, ਓਕੇ, ਤੇ ਆ ਲਓ ਜੀ ਤੁਸੀਂ, ਤੇ ਬਹੁਤ ਹੀ ਸੋਹਣਾ ਲੱਗੇਗਾ। ਜਿਹੜੇ ਮਰਜ਼ੀ ਸੂਟ ਦੇ ਨਾਲ ਤੁਸੀਂ ਲੈ ਸਕਦੇ ਹੋ, ਜਿੱਦਾਂ ਮਰਜ਼ੀ ਕੈਰੀ ਕਰ ਸਕਦੇ ਹੋ। ਬੀਬੀਆਂ ਵਾਂਗੂ ਕਰਨਾ, ਬੀਬੀਆਂ ਵਾਂਗੂ ਕਰੋ, ਮੋਢੇ ਤੇ ਰੱਖਣਾ, ਮੋਢੇ ਤੇ ਰੱਖੋ, ਜਿੱਦਾਂ ਵੀ ਕੈਰੀ ਕਰਨਾ ਕਰ ਸਕਦੇ ਹੋ। ਪ੍ਰਾਈਸ ਲੱਗੇਗਾ ਜੀ 850 ਰੁਪਏ, ਠੀਕ ਹੈ। ਇਹਦੇ ਵਿੱਚ ਕਲਰ ਆ ਗਿਆ, ਇੱਕ ਤੇ ਇਹ ਆ ਗਿਆ, ਇੱਕ ਹੋਰ ਦਿਖਾਨੀ ਆ। ਇੱਕ ਕਲਰ ਆ ਗਿਆ ਜੀ ਬਲੈਕ, ਠੀਕ ਹੈ, ਇਹ ਲਓ, ਬਲੈਕ ਕਲਰ ਜਿਹੜਾ ਹੈ, ਇਹਦਾ ਬਾਰਡਰ ਇਸ ਤਰ੍ਹਾਂ ਦਾ ਆਏਗਾ, ਠੀਕ ਹੈ। ਇੰਨਾ ਚੌੜਾ ਬਾਰਡਰ ਆਏਗਾ ਔਰ ਸ਼ਾਲ ਆਊਗਾ, ਬਿਲਕੁਲ ਲਾਈਟ weight ਸ਼ਾਲ ਹੋਊਗਾ, ਬਾਰਡਰ ਆਏਗਾ ਜੀ ਇਸ ਤਰ੍ਹਾਂ ਤੇ ਪਤਲਾ ਸ਼ਾਲ ਹੈ, ਫੈਂਸੀ ਚੀਜ਼ ਆ, ਬਹੁਤ ਹੀ ਸੋਹਣੀ ਯੂਨੀਕ ਜਿਹੀ ਆਈਟਮ ਮਿਲੂਗੀ ਤੁਹਾਨੂੰ। ਤੁਸੀਂ ਚਾਹੇ ਇਹਨਾਂ ਦੇ ਨਾਲ ਪਲੇਨ ਸੂਟ ਬਣਾਓ, ਜਿੱਦਾਂ ਮਰਜ਼ੀ ਕਰੋ, ਬਹੁਤ ਸੋਹਣੇ ਲੱਗਣਗੇ। ਪ੍ਰਾਈਸ 850 ਲੱਗੇਗਾ। ਫਿਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਇੱਕ ਹੋਰ ਸਟਾਈਲ, ਇੱਕ ਹੋਰ ਕਲਰ, ਸੌਰੀ, ਪਹਿਲਾਂ ਕਲਰ ਦਿਖਾ ਦਾਂ। ਇਹ ਲਓ, ਇਹ ਵਾਲਾ ਕਲਰ ਆ ਗਿਆ, ਮਸਟਰਡ ਕਲਰ, ਠੀਕ ਹੈ। ਇਹ ਵੀ ਇਸੇ ਤਰ੍ਹਾਂ ਬਾਰਡਰ ਵਾਲਾ ਸੇਮ ਸਟੱਫ ਦਾ, ਪਤਲੇ ਸਟੱਫ ਦਾ ਸ਼ਾਲ ਹੋਊਗਾ, ਬਹੁਤ ਸੋਹਣਾ। ਇਹ ਲਓ ਜੀ, 850 ਪ੍ਰਾਈਸ ਰਹੂਗਾ। ਨੈਕਸਟ ਆ ਗਿਆ ਜੀ, ਇਸੇ ਸਟਾਈਲ ਦੇ ਵਿੱਚ ਹੀ ਬੂਟੀ ਆਊਗੀ, ਠੀਕ ਹੈ, ਵਿੱਚ ਬੂਟੀ ਆਊਗੀ। ਇਹ ਲਓ ਜੀ, ਠੀਕ ਹੈ ਜੀ, ਫੋਰ ਸਾਈਡ ਬਾਰਡਰ ਆਊਗਾ, ਬਹੁਤ ਸੋਹਣਾ ਜੜਿਆ ਮੜਿਆ, ਇੰਨਾ ਸੋਹਣਾ ਬਾਰਡਰ ਬਣਿਆ ਹੋਇਆ, ਇੱਧਰ ਵੀ, ਇੱਧਰ ਵੀ, ਤੇ ਵਿੱਚ ਵੀ ਬੂਟੀ ਮਿਲੂਗੀ। ਤੇ ਕਿਆ ਹੀ ਬਾਤਾਂ, ਤੇ ਪ੍ਰਾਈਸ ਵੀ ਉਹੋ ਹੀ ਮਿਲੂਗਾ, ਇਹ ਨਹੀਂ ਕਿ ਤੁਹਾਨੂੰ ਪ੍ਰਾਈਸ ਵੱਧ ਦੇਣਾ ਪਊਗਾ। ਲਓ ਜੀ, 850 ਦੇ ਵਿੱਚ ਮਿਲੂਗਾ ਇਹ ਵਾਲਾ ਸ਼ਾਲ, ਬਹੁਤ ਸੋਹਣਾ ਪੀਸ ਹੈ। ਫਿਰ ਦੇਰ ਕਿਹੜੀ ਗੱਲ ਦੀ ਹੈ, ਸਕਰੀਨਸ਼ਾਟ ਲਓ, ਭੇਜੋ WhatsApp number ਤੇ, ਤੇ ਆਪਣਾ ਆਰਡਰ ਜਲਦੀ ਕਨਫਰਮ ਕਰਾ ਲਓ। ਨੈਕਸਟ ਆ ਗਿਆ ਕਲਰ ਮੈਰੂਨ। ਲਓ ਜੀ, ਠੀਕ ਹੈ, ਇਹਦੇ ਵਿੱਚ ਹੀ ਆਊਗਾ ਬੂਟੀ ਵਾਲੇ ਚ ਮੈਰੂਨ ਕਲਰ। ਓਕੇ ਜੀ, ਤੇ ਪ੍ਰਾਈਸ ਤੇ ਸੇਮ ਹੀ ਰਹੇਗਾ, 850। ਓਕੇ ਜੀ, ਫਿਰ ਤੁਹਾਨੂੰ ਦਿਖਾਨੀ ਆ, ਇਹਨਾਂ ਦੀ ਆਈ ਸੀਗੀ ਕਿ ਲਾਸਟ ਵੀਡੀਓ ਦੇ ਜਿਹੜੇ ਕਲਰ ਰਹਿ ਗਏ, ਦੀਦੀ ਇੱਕ ਵਾਰੀ ਫਿਰ ਦਿਖਾ ਦਿਓ, ਕਿਉਂਕਿ ਜਿਹੜਿਆਂ ਦੇ ਉਹ ਸਕਰੀਨਸ਼ਾਟ ਭੇਜਦੇ, ਉਹ ਸੇਲ ਹੋ ਗਏ ਨੇ। ਇਹ ਆ ਗਿਆ 1075 ਵਾਲਾ ਸ਼ਾਲ। ਲਓ ਜੀ, ਬਲੈਕ ਕਲਰ ਤੇ 1075 ਪ੍ਰਾਈਸ ਆਊਗਾ। ਇਹ ਸਾਰਾ ਹੀ ਵਰਕ ਮਿਲੂਗਾ ਫੋਰ ਸਾਈਡ, ਠੀਕ ਆ। ਵਰਕ ਕਿਵੇਂ ਦਾ ਮਿਲੂਗਾ, ਇਹ ਵੀ ਦਿਖਾ ਦਿੰਨੀ ਆ, ਇਸ ਤਰ੍ਹਾਂ ਦਾ। ਓਕੇ ਜੀ, ਵਿੱਚ ਸੈਲਫ ਪ੍ਰਿੰਟ ਆਊਗਾ, ਵਜਨ 'ਚ ਵੀ ਹੈਵੀ ਆ ਸ਼ਾਲ ਤੇ ਨਿੱਘਾ ਵੀ ਹੈ ਤੇ ਸੋਹਣਾ ਵੀ ਹੈ, ਬਹੁਤ ਸੋਹਣਾ ਜਿਹਾ ਪੀਸ ਹੈ। ਇਹ ਲਓ ਜੀ, ਠੀਕ ਹੈ, 1075 ਪ੍ਰਾਈਸ ਆਊਗਾ ਇਹਦਾ, 1075 ਪ੍ਰਾਈਸ ਰਹੂਗਾ। ਇਹ ਸ਼ਾਲ ਵੀ ਹੋਲਡ ਰਖਾਇਆ ਸੀ ਕਿਸੇ ਨੇ, ਪਰ ਲਿਆ ਨਹੀਂ, ਚਲੋ ਕੋਈ ਗੱਲ ਨਹੀਂ। ਓਕੇ, ਫਿਰ ਇਹਦੇ ਵਿੱਚ ਕਲਰ ਆ ਗਿਆ ਇੱਕ ਇਹ ਵਾਲਾ 1075 ਵਾਲੇ 'ਚ, ਠੀਕ ਹੈ। ਉਦੋਂ ਆਪਾਂ ਕਾਫੀ ਸ਼ਾਲ ਦਿਖਾਏ ਸੀ 1075 ਵਾਲੇ, ਪਰ ਹੁਣ ਆਪਣੇ ਕੋਲ ਇਹੀ ਕਲਰ ਰਹਿ ਗਏ। ਇਹ ਆ ਗਿਆ ਸਕਿਨ ਕਲਰ, ਇਹ ਤੁਹਾਨੂੰ ਫੋਰ ਸਾਈਡ ਵਰਕ ਮਿਲੂਗਾ ਇਹਦੇ ਉੱਤੇ ਸਾਰਾ, ਇਹ ਵਾਲਾ, ਠੀਕ ਹੈ। ਵਿੱਚ ਵਿੱਚ ਬੂਟੀਆਂ ਵੀ ਮਿਲਣਗੀਆਂ ਤੇ ਅੰਬੀ ਵੀ ਮਿਲੂਗੀ ਭਾਰੀ ਜਿਹੀ ਬਣੀ ਹੋਈ ਇਸ ਤਰ੍ਹਾਂ, ਠੀਕ ਹੈ। ਸ਼ਾਲ ਮੈਂ ਕਹਿੰਨੀ ਆ ਵੀ ਇੱਕਦਮ ਪ੍ਰੀਮੀਅਮ ਕੁਆਲਿਟੀ ਦੇ ਲਾਜਵਾਬ ਸ਼ਾਲ ਨੇ, ਰੇਟ ਵੀ ਬਹੁਤ ਸੋਹਣੇ ਤੁਹਾਨੂੰ ਦੇ ਦੇਣੇ ਨੇ। ਇਹ ਲਓ ਜੀ, ਸਕਿਨ ਕਲਰ ਆ ਗਿਆ, ਇਹ ਲਓ ਜੀ।
ਇਹ ਲਓ ਜੀ, 1075 ਪ੍ਰਾਈਸ ਰਹੇਗਾ। ਸ਼ਾਲ ਬਹੁਤ ਹੀ ਸੋਹਣਾ, ਪ੍ਰੀਮੀਅਮ ਕੁਆਲਿਟੀ ਦਾ ਹੈ, ਵਧੀਆ ਪਾਰਟੀ ਵੇਅਰ ਸ਼ਾਲ। ਚੈੱਕ ਕਰੋ ਕਿੰਨੇ ਸੋਹਣੇ ਖੁੱਲੇ ਡੁੱਲੇ ਤੇ ਕਿਆ ਹੀ ਬਾਤਾਂ ਨੇ ਸ਼ਾਲਾਂ ਦੀਆਂ, ਠੀਕ ਹੈ। ਇਹ ਲਓ ਜੀ, ਫੇਰ ਆ ਗਿਆ ਜੀ ਇਸ ਤੋਂ ਬਾਅਦ ਆਪਣੇ ਕੋਲ ਇਹ ਕਲਰ ਤੇ ਬਹੁਤ ਹੀ ਸੋਹਣੇ ਆ ਤੇ ਇਹਨਾਂ ਦੇ ਵਰਕ ਜਦੋਂ ਤੁਹਾਡੇ ਘਰ ਪਹੁੰਚਣਗੇ, ਤੁਸੀਂ ਸੱਚੀਓ ਕਹੋਗੇ ਕਿ ਸ਼ਾਲ ਬਹੁਤ ਸੋਹਣੇ ਆ। ਕੋਈ ਸ਼ੱਕ ਨਹੀਂ ਇਸ ਗੱਲ 'ਚ, ਮੈਂ ਇੱਥੇ ਬੈਠੀ ਇੰਨਾ ਕਹਿ ਸਕਦੀ ਆ ਕਿ ਤੁਹਾਨੂੰ ਸ਼ਾਲ ਬਹੁਤ ਪਸੰਦ ਆਉਣਗੇ, ਠੀਕ ਹੈ। ਤੇ ਸਾਈਜ਼ ਸੁਈਜ਼ ਵੀ ਪੂਰਾ ਆਏਗਾ, ਠੀਕ ਹੈ, ਕਿਉਂਕਿ ਰੈਡੀਮੇਡ ਸੇਲ ਕਰਦੇ ਜਦੋਂ ਆਪਾਂ ਨਾ, ਥੋੜਾ ਜਿਹਾ ਇਸ਼ੂ ਆ ਜਾਂਦਾ ਸਾਈਜ਼ ਦਾ, ਕਿਸੇ ਨੂੰ ਵੱਡੀ ਆ ਜਾਂਦੀ ਚੀਜ਼, ਕਿਸੇ ਨੂੰ ਛੋਟੀ ਆ ਜਾਂਦੀ। ਇਹਦਾ ਸਾਈਜ਼ ਤੁਹਾਨੂੰ ਪੂਰਾ ਫਿੱਟ ਆਏਗਾ, ਠੀਕ ਹੈ, ਸ਼ਾਲ ਦਾ ਸਾਈਜ਼ ਪੂਰਾ ਵਧੀਆ ਆਏਗਾ। ਲਓ ਜੀ, ਇਹਦੇ ਵਿੱਚ ਤੁਹਾਨੂੰ ਮਿਲੂਗਾ ਪੂਰਾ ਜਾਲ ਵਰਕ, ਇਹ ਸਾਰਾ ਵਰਕ ਆਏਗਾ ਤੇ ਇਸ ਤਰ੍ਹਾਂ ਦੀ ਅੰਬੀ, ਅੰਬੀ ਦੇ ਵਿੱਚ ਸਰਵੋਸਕੀ ਤੇ ਬਹੁਤ ਹੀ ਸੋਹਣਾ ਸ਼ਾਲ ਆ, ਠੀਕ ਹੈ, ਸਾਰਾ ਜਾਲ ਵਾਲਾ। ਤੇ ਲੁੱਕ ਤੇ ਦੇਖੋ ਤੁਸੀਂ ਕਿੰਨੀ ਸੋਹਣੀ ਲੱਗਦੀ ਪਈ। ਜਦੋਂ ਤੁਸੀਂ ਲਓਗੇ, ਤਿਆਰ ਸ਼ਿਆਰ ਹੋਵੋਗੇ, ਵਿਆਹ ਸ਼ਾਦੀ ਵਾਲਾ ਮੂਡ ਬਣਾਓਗੇ, ਆਉਣ ਜਾਣ ਵਾਲਾ ਮੂਡ ਬਣਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ। ਇਹ ਲਓ ਜੀ, 1075 ਪ੍ਰਾਈਸ ਰਹੇਗਾ ਸ਼ਾਲ ਦਾ। ਕਲਰ ਇਹਦੇ ਵਿੱਚ, ਕਲਰ ਸੌਰੀ, ਦੋ ਮਿਲ ਜਾਣਗੇ, ਕਲਰ ਇੱਕ ਮਿਲੇਗਾ, ਡਿਜ਼ਾਈਨ ਦੋ ਮਿਲ ਜਾਣਗੇ, ਠੀਕ ਹੈ। ਇੱਕ ਆ ਗਿਆ ਇਹ ਵਾਲਾ ਡਿਜ਼ਾਈਨ ਅੰਬੀ ਵਾਲਾ ਤੇ ਇੱਕ ਆ ਗਿਆ ਇਹ ਵਾਲਾ। ਇਹਦੇ ਉੱਤੇ ਕੰਮ ਹੋਇਆ ਹੈ ਨਾ ਸ਼ਾਲ ਦੇ ਉੱਪਰ, ਉਹਦਾ ਵਜ਼ਨ ਵੀ ਕਾਫੀ ਹੈ ਸ਼ਾਲ ਦਾ ਤੇ ਫਿਰ ਨਿੱਘਾ ਵੀ ਹੋਏਗਾ ਹੀ। ਲਓ ਜੀ, ਭਾਰਾ ਨਹੀਂ ਹੈ, ਇਹ ਨਹੀਂ ਹੈ ਕਿ ਤੁਹਾਨੂੰ ਭਾਰਾ ਲੱਗੇਗਾ। ਲਓ ਜੀ, ਇਹ ਵਾਲਾ ਡਿਜ਼ਾਈਨ ਬਹੁਤ ਸੋਹਣਾ। ਇਹ ਲਓ, ਇਹ ਵਰਕ ਹੋਇਆ ਜੇ ਸਾਰਾ ਤੇ ਨਾਲ ਸਰਵੋਸਕੀ ਵਰਕ ਹੈ, ਨਾਲ ਸਟੋਨ ਲੱਗੇ ਹੋਏ ਨੇ। ਇਹ ਸਰਵੋਸਕੀ ਵਗੈਰਾ ਨਹੀਂ ਉਤਰਦੀ ਨਹੀਂ ਹੈ, ਬਹੁਤ ਵਧੀਆ ਰਹਿੰਦੀ ਹੈ। ਤੇ ਇਹਨਾਂ ਨੂੰ ਤੁਸੀਂ ਚਾਹੋ ਤੇ ਡਰਾਈ ਕਲੀਨ ਵੀ ਕਰਾ ਸਕਦੇ ਹੋ, ਕਿਉਂਕਿ ਬਹੁਤ ਸੋਹਣੀਆਂ ਚੀਜ਼ਾਂ ਨੇ। ਸਾਂਭੋ, ਵਰਤੋ, 8-8, 10-10 ਸਾਲ ਕਿਤੇ ਨਹੀਂ ਜਾਂਦੀਆਂ ਇਹ। ਇਹ ਤੁਹਾਡੀ ਸਾਂਭ ਤੇ ਆ, ਠੀਕ ਹੈ। ਬਹੁਤ ਸੋਹਣਾ ਪੀਸ ਆ। ਕਲਰ ਆ ਗਿਆ light skin colour, light skin colour ਕਹੂੰਗੀ ਇਹਨੂੰ, ਆਫ ਵਾਈਟ ਨਹੀਂ ਹੈ, ਕਰੀਮ ਕਲਰ ਨਹੀਂ ਹੈ, ਲਾਈਟ ਸਕਿਨ ਕਲਰ ਹੈ। 1075 ਪ੍ਰਾਈਸ ਰਹੇਗਾ। ਤੇ ਲਾਸਟ ਕਲਰ ਆਪਣੇ ਕੋਲ ਰਹਿ ਗਿਆ ਇਹ ਵਾਲਾ, ਠੀਕ ਹੈ। ਠੀਕ ਹੈ ਜੀ, ਇਹ ਲਓ, ਪਿਸਤਾ ਗ੍ਰੀਨ ਕਲਰ, ਠੀਕ ਹੈ। ਇਹਦੇ ਵਿੱਚ ਵਾਈਨ ਸੇਲ ਹੋ ਗਿਆ, ਬਲੈਕ ਸੇਲ ਹੋ ਗਿਆ ਔਰ ਓਨੀਅਨ ਪਿੰਕ ਸੇਲ ਹੋ ਗਿਆ। ਹੁਣ ਆਪਣੇ ਕੋਲ ਇਹਦੇ ਵਿੱਚ ਰਹਿ ਗਏ ਬਸ ਇੱਕ ਸਕਿਨ ਰਹਿ ਗਿਆ, ਇੱਕ ਇਹ ਵਾਲਾ ਰਹਿ ਗਿਆ, ਹਨਾ। ਆ ਲਓ ਜੀ, ਇਹ ਵੀ ਸੇਮ ਇਹਦੇ ਨਾਲ ਦਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਆਫ ਵਾਈਟ। ਓਕੇ ਜੀ, ਤੇ ਇਹਦਾ ਵੀ ਪ੍ਰਾਈਸ ਲੱਗੇਗਾ ਜੀ 1075 ਰੁਪਏ। ਇਹ ਸਾਡੀ ਅੱਜ ਦੀ ਸ਼ਾਲਾਂ ਦੀ ਕਲੈਕਸ਼ਨ ਸੀ, ਜਿਹਨੂੰ ਕਿ ਤੁਸੀਂ ਬਹੁਤ ਪਸੰਦ ਕਰ ਰਹੇ ਹੋ ਤੇ ਅਸੀਂ ਵੀ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਚੀਜ਼ ਲਿਆਉਂਦੇ ਰਹਿੰਦੇ ਇਸੇ ਕਰਕੇ, ਤਾਂ ਜੋ ਤੁਹਾਨੂੰ ਪਸੰਦ ਵੀ ਆਵੇ, ਤੁਸੀਂ ਖਰੀਦ ਵੀ ਸਕੋ, ਠੀਕ ਹੈ। ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਤੇ ਆਈ ਹੋਏਗੀ। ਸ਼ੇਅਰ ਜ਼ਰੂਰ ਕਰਿਓ, ਇੱਕ ਪਿਆਰਾ ਜਿਹਾ ਮੈਸੇਜ ਕਰਿਓ ਤੇ ਸ਼ਾਪਿੰਗ ਕਰੋ। Thank you, ਧੰਨਵਾਦ।